ਕਿਉਂ ਵੀ ਜੀਜੂ, ਸ਼ਹਿਦ ਨਾਲੋਂ ਮਿੱਠੇ ਜੱਟ ਨਿੰਮ ਥੱਲੇ ਬੈਠੇ ਆ, ਮੰਨਦੇ ਹੋ ਫਿਰ? ਐਨ ਪੂਰਾ ਪੇਂਡੂ ਸਟਾਈਲ ਮਾਹੌਲ ਬਣਾਇਆ ਪਿਆ, ਨਾ ਕੋਈ ਗਰਮੀ ਨਾ ਕੋਈ ਸ਼ਰਮੀ। ਖੇਤਾਂ 'ਚ ਬੈਠੋ, ਬੋਤਲ ਪਈ ਆ ਸਾਡੇ ਮੰਜੇ ਥੱਲੇ। ਕਿਆ ਬਾਤਾਂ ਨਜ਼ਾਰੇ, ਕਦੀ ਹਵਾ 'ਚ ਉੱਡ ਜਾਈਦਾ, ਕਦੀ ਸਮੁੰਦਰਾਂ 'ਚ ਪਹੁੰਚ ਜਾਈਦਾ ਬੈਠੇ ਬੈਠੇ। ਜੀਜੂ, ਤੁਸੀਂ ਤਾਂ ਪਤਾ ਨਹੀਂ ਕਿੱਥੇ ਫਿਰੀ ਜਾਂਦੇ ਹੋ। ਉਹ ਤੂੰ ਭਰਾਵਾ ਮੁੜਿਆ ਚੰਦ ਤੋਂ, ਕਿਤੇ ਚੰਦ ਤੇ ਹੀ ਰਹਿ ਗਿਆ, ਕਿਸੇ ਨੇ ਤਾਰਨਾ ਵੀ ਨਹੀਂ। ਆਹ ਗੱਲਾਂ ਸਮੁੰਦਰਾਂ ਦੀਆਂ ਕਰਦਾ, ਮੇਰਾ ਸਾਲੇ ਦੇ ਉੱਤੇ ਦੋ ਬਾਲਟੀਆਂ ਪਾਣੀ ਦੀਆਂ ਇਕੱਠੀਆਂ ਪਾ ਦੋ, ਸਾਲੇ ਨੂੰ ਘਬਰਾਹਟ ਆਉਣ ਲੱਗ ਜਾਂਦੀ ਆ। ਇਹ ਗਿਆ ਸੀ ਸਮੁੰਦਰਾਂ 'ਚ। ਉਹ ਤੈਨੂੰ ਉੱਥੇ ਤੈਰਨਾ ਵੀ ਨਹੀਂ ਆਉਣਾ, ਤੂੰ ਕਿਉਂ ਨਾਲੇ ਆਪਦਾ ਉਹ ਕੁੰਡਾ ਕਰਾਵੇਂਗਾ ਨਾਲੇ ਮੇਰਾ। ਆ ਭਾਵੇਂ ਸੁਪਨੇ 'ਚ ਹੀ ਸਹੀ, ਬਚਾਉਣ ਤਾਂ ਤੈਨੂੰ ਮੈਂ ਹੀ ਆਉਣਾ। ਮੈਨੂੰ ਵੀ ਦੋ ਪੈਗ ਲਵਾ, ਮੈਂ ਵੀ ਪਹੁੰਚਣਾ ਵਾ ਹੁਣ ਚੰਦ ਤੇ। ਆ ਮੈਨੂੰ ਨਹੀਂ ਪਤਾ, ਮੈਂ ਤਾਂ ਉੱਥੋਂ ਕਲਪਨਾ ਚਾਵਲਾ ਨੂੰ ਲੈ ਕੇ ਆਉਣਾ ਵਾ। ਆ ਮੈਨੂੰ ਭੇਜ ਉੱਥੇ, ਮੈਨੂੰ ਨਹੀਂ ਪਤਾ, ਮੈਨੂੰ ਲਵਾ ਦੋ ਪੈਗ, ਮੈਂ ਲੈ ਕੇ ਆਵਾਂ ਉਹਨੂੰ ਵਿਚਾਰੀ ਨੂੰ। ਕਿਦੋਂ ਦੀ ਉੱਤੇ ਗਈ ਆ, ਮੈਨੂੰ ਉਡੀਕਦੀ ਆ, ਕਹਿੰਦੀ ਸੁੱਖਾ ਲੈਣ ਆਊ ਹੱਦਾ ਲੈ।